ਦੋਸਤੋ, ਅਕਸਰ ਹੀ ਬਹੁਤ ਸਾਰੀਆਂ ਕੁੜੀਆਂ ਆਪਣੇ ਵਿਆਹ ਵਿੱਚ ਵਧੀਆ ਮੇਕਅਪ ਕਰਾਉਂਦੀਆਂ ਨੇ ਅਤੇ ਮਹਿੰਗੇ-ਮਹਿੰਗੇ ਲਹਿੰਗੇ ਪਾਉਂਦੀਆਂ ਨੇ ਤਾਂ ਕਿ ਵਿਆਹ ਵਿੱਚ ਅਸੀਂ ਸਭ ਤੋਂ ਸੋਹਣੀਆਂ ਅਤੇ ਵੱਖਰੀਆਂ ਦਿਖੀਏ। ਪਰ ਹੁਣ ਦੋ ਸਕੀਆਂ ਭੈਣਾਂ ਨੇ ਵਿਆਹ ਵਾਲੇ ਦਿਨ ਕੀਤਾ ਸਭ ਤੋਂ ਹੀ ਵੱਖਰਾ ਕੰਮ। ਵੀਡੀਓ ਵਿੱਚ ਤੁਹਾਨੂੰ ਜੋ ਦੋ ਕੁੜੀਆਂ ਦਿਖਾਈ ਦੇ ਰਹੀਆਂ ਨੇ, ਦਰਅਸਲ ਇਹਨਾਂ ਨੇ ਆਪਣੇ ਵਿਆਹ ਨੂੰ ਯਾਦਗਾਰ ਬਣਾਉਣ ਦੇ ਲਈ ਆਪਣੇ ਵਿਆਹ ਦੇ ਲਈ ਸਪੈਸ਼ਲ ਲਾਈਟਾਂ ਵਾਲਾ ਹਾਰ ਤਿਆਰ ਕਰਵਾਇਆ ਅਤੇ ਚੁੰਨੀ ਵਿੱਚ ਵੀ ਲਾਈਟਾਂ ਲਗਵਾਈਆਂ। ਇੱਥੋਂ ਤੱਕ ਕਿ ਹੱਥਾਂ ਵਿੱਚ ਪਾਈਆਂ ਅੰਗੂਠੀਆਂ ਵਿੱਚ ਵੀ ਲਾਈਟਾਂ ਫਿੱਟ ਕਰਾਈਆਂ ਅਤੇ ਜਦੋਂ ਤਿਆਰ ਹੋ ਕੇ ਸਭ ਦੇ ਸਾਹਮਣੇ ਆਈਆਂ ਤਾਂ ਸਾਰੇ ਹੀ ਦੇਖ ਕੇ ਹੈਰਾਨ ਰਹਿ ਗਏ। ਅਤੇ ਜਦੋਂ ਬਰਾਤ ਆਈ ਤਾਂ ਬਰਾਤ ਵੀ ਦੇਖਦੀ ਰਹਿ ਗਈ ਅਤੇ ਬਰਾਤੀ ਵਿਆਹ ਵਾਲੇ ਮੁੰਡਿਆਂ ਨੂੰ ਮਜ਼ਾਕ ਕਰਨ ਲੱਗੇ ਕਿ ਦੇਖਿਓ ਕਿਤੇ ਕੁੜੀਆਂ ਕਰੰਟ ਮਾਰਨ। ਸੋ ਸਾਰੇ ਵਿਆਹ ਵਿੱਚ ਇਹਨਾਂ ਲਾਈਟਾਂ ਨੂੰ ਜਗਦਾ ਰੱਖਣ ਦੇ ਲਈ ਇੱਕ ਵਾਰ ਇਹਨਾਂ ਦੀਆਂ ਬੈਟਰੀਆਂ ਵੀ ਚੇਂਜ ਕੀਤੀਆਂ ਗਈਆਂ। ਸਾਰੇ ਹੀ ਵਿਆਹ ਵਿੱਚ ਕੁੜੀਆਂ ਜਗਮਗਾਉਂਦੀਆਂ ਰਹੀਆਂ ਅਤੇ ਹਰ ਕੋਈ ਇਹਨਾਂ ਵੱਲ ਦੇਖਦਾ ਰਿਹਾ। ਸੋ ਤੁਹਾਨੂੰ ਇਹਨਾਂ ਕੁੜੀਆਂ ਦਾ ਤਰੀਕਾ ਕਿਹੋ ਜਿਹਾ ਲੱਗਿਆ, ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਹੁਣੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।